ਇਹ ਨਾ ਜੀ ਸਾਡੇ ਇੱਕ ਸਕੂਲ ਦੀ ਜਿਹੜੀ ਬੱਸ ਸੀ, ਇਹ ਸਾਡੇ ਕੋਲ ਕੰਪਲੇਂਟ ਪਰਵਿੰਦਰ ਕੌਰ ਤੇ ਮੈਡਮ ਸਵਾਤੀ ਘਈ ਨੇ, ਜਿਹੜੇ ਪ੍ਰਿੰਸੀਪਲ ਗਾਰਡਨ ਸਕੂਲ ਦੇ, ਉਹਨਾਂ ਵੱਲੋਂ ਆਈ ਸੀ ਤੇ ਡਰਾਈਵਰ ਸੀ ਰਾਮ ਲਾਲ। ਇਹ ਦਰਖਾਸਤ ਦੀ ਪੜਤਾਲ ਦੇ ਸੰਬੰਧ ਦੇ ਵਿੱਚ ਪਹਿਲਾਂ ਤਾਂ ਇਹਦੇ ਵਿੱਚ ਕੁਝ ਇਹ ਨਹੀਂ ਸੀ ਵੀ ਕਿ ਗੱਡੀ ਕਿਹੜੀ ਆ। ਅਸੀਂ ਇਹ ਤਸਦੀਕ ਕਰਕੇ ਜਿਹੜਾ ਫਾਰਚੂਨਰ ਗੱਡੀ ਜਿਹੜੀ ਆ, ਫਾਰਚੂਨਰ ਗੱਡੀ ਸਾਡੇ ਕੋਲ ਟਰੇਸ ਹੋਈ ਆ, ਉਹਦੇ ਜਿਹੜੇ ਅਨਨੋਨ ਲੇਡੀ ਦੇ ਖਿਲਾਫ ਜਿਹੜਾ ਅਸੀਂ FIR number 156 under section 126(2), 351(2) BNS, 25, 27, 54 ਨਾਲ ਜਿਹੜਾ ਅਸਲਾ ਦਿਖਾਇਆ ਸੀ, ਉਹ ਗੱਡੀ 'ਚ ਲੈ ਕੇ ਗਈ ਹੈ। ਇਹ ਅਸੀਂ ਪਰਚਾ ਦਰਜ ਕਰਕੇ ਸਾਡੀ ਜਿਹੜੀ ਤਫਤੀਸ਼ ਗੋਇੰਗ ਔਨ ਹੈ। SHO ਸਾਹਿਬ ਖੁਦ ਜਿਹੜੇ ਆ ਸਮਰਾਲੇ ਵਾਲੇ ਤੇ ਦੋ ਟੀਮਾਂ ਹੋਰ ਜਿਹੜੀਆਂ ਉਹ ਲੇਡੀ ਦੀ ਅਰੈਸਟ ਲਈ ਭੇਜੀਆਂ ਹੋਈਆਂ। ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਅਸੀਂ ਘਟਨਾ ਆਪਣੇ ਇਲਾਕੇ ਵਿੱਚ ਨਹੀਂ ਹੋਣ ਦੇਵਾਂਗੇ। ਜੇ ਕੋਈ ਇਹੋ ਜਿਹੀ ਕਾਨੂੰਨ ਨੂੰ ਹੱਥ 'ਚ ਲਊਗਾ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਲਿਆ ਜਾਊਗਾ।